ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। Sandeep Collection Hoshiarpur ਦੀ ਨਵੀਂ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ। ਅੱਜ ਦੇ ਸੂਟ ਰਹਿਣਗੇ ਬਹੁਤ ਹੀ ਸੌਫਟ ਕੁਆਲਿਟੀ ਦੇ ਰਹਿਣਗੇ। ਜਿਨ੍ਹਾਂ ਨੂੰ ਸਕਿਨ ਫਰੈਂਡਲੀ ਸੂਟ ਚਾਹੀਦੇ ਨੇ ਜੀ, ਉਹ ਵਾਲਾ ਫੈਬਰਿਕ ਰਹਿਣ ਵਾਲਾ ਇਹ, ਮਤਲਬ ਬਹੁਤ ਹੀ ਸੌਫਟ ਕੁਆਲਿਟੀ ਦਾ ਹੁੰਦਾ ਹੈ। ਮਸਲੀਨ ਵਿਸਕੋਸ ਦੇ ਸੂਟ ਦਿਖਾਉਂਗੀ ਤੁਹਾਨੂੰ, ਪ੍ਰੀਮੀਅਮ ਕੁਆਲਿਟੀ ਔਰ ਪ੍ਰਾਈਸ ਬਹੁਤ ਹੀ ਨੋਮੀਨਲ ਵਿੱਚ ਰਹਿਣ ਵਾਲੇ ਆ ਸਾਰੇ। ਸ਼ੁਰੂ ਕਰਾਂਗੇ ਫਰਸਟ ਆਰਟੀਕਲ ਤੋਂ। ਬਹੁਤ ਪਿਆਰੇ ਪੀਸ ਨੇ। ਆ ਲਓ ਜੀ, ਫਰਸਟ ਆਰਟੀਕਲ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਰਹਿਣ ਵਾਲਾ ਇਹਦਾ। ਆ ਲਓ ਜੀ, ਡਿਜ਼ਾਈਨਿੰਗ ਵੀ ਬਹੁਤ ਸੋਹਣੀ। ਪ੍ਰਾਈਸ ਆਊਗਾ ਇਹਨਾਂ ਦਾ 1795, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਲਓ ਜੀ, ਫਰਸਟ ਆਰਟੀਕਲ ਤੁਹਾਨੂੰ ਪ੍ਰੋਪਰਲੀ ਲੁੱਕ ਦਿਖਾਣੀ। ਡਬਲ ਸ਼ੇਡਡ ਰਹਿਣ ਵਾਲਾ ਹੈ ਇਹ, ਕਹਿ ਲਓ ਕਿ ਸ਼ਰਟ, ਔਰ ਪੂਰੇ ਨੂੰ ਇਹਨੂੰ ਕਹਿ ਲਓ ਕਿ ਡਿਜ਼ਾਈਨ ਕੀਤਾ ਹੋਇਆ ਹੈ ਵਰਕ ਦੇ ਨਾਲ। ਇਹ ਰਹੂਗਾ ਇਹਦਾ ਬਾਜ਼ੂ ਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਆ। ਬਹੁਤ ਸੋਹਣੀ ਲੁੱਕ ਰੈਡੀ ਹੋ ਕੇ ਆਉਣ ਵਾਲੀ ਆ ਤੇ ਤੁਹਾਨੂੰ ਪ੍ਰੋਪਰ ਇਹਨੂੰ ਮੈਂ ਦਿਖਾਨੀ ਆ ਜਿਹੜੀ ਡਿਜ਼ਾਈਨਿੰਗ ਰਹੂਗੀ। ਇਹ ਪੂਰੇ ਨੂੰ ਇਸ ਨੂੰ ਕਹਿ ਲਓ ਕਿ ਵਰਕ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਦੇ ਕੇ ਰੈਡੀ ਕੀਤਾ ਗਿਆ ਆ। ਬਹੁਤ ਪਿਆਰਾ ਪ੍ਰਿੰਟ ਆ। ਗਲਾ ਘੇਰਾ ਕੁਝ ਨਹੀਂ ਬਣਿਆ ਹੋਇਆ, ਜਸਟ ਸਟਾਈਲ ਦੇਖੋ ਕਿੰਨਾ ਪਿਆਰਾ ਰਹਿਣ ਵਾਲਾ ਆ। ਆ ਲਓ ਜੀ, ਬਹੁਤ ਸੋਹਣਾ ਪੈਟਰਨ ਰਹਿਣ ਵਾਲਾ ਆ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ 1795। ਪਿਛਲਾ ਜਿਹੜਾ ਪੱਲਾ ਇਹਦਾ ਉਹ ਵੀ ਸੇਮ ਰਹਿਣ ਵਾਲਾ, ਸੇਮ ਪੈਟਰਨ ਬੈਕ ਦਾ ਰਹਿਣ ਵਾਲਾ ਆ। ਬਹੁਤ ਪਿਆਰਾ ਪੀਸ ਆਊਗਾ ਜੀ। ਬਣਨ ਤੋਂ ਬਾਅਦ ਲੁੱਕ ਬਹੁਤ ਸੋਹਣੀ ਰਹਿਣ ਵਾਲੀ ਹੈ ਇਹਦੀ। ਕਲਰ ਰਹੂਗਾ ਯੈਲੋ ਔਰ ਲੈਮਨ ਦਾ ਕੰਬੀਨੇਸ਼ਨ ਹੈ ਇਹ ਵਾਲਾ। ਆ ਲਓ ਜੀ, ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਪਿਆਰਾ ਪੀਸ ਰਹਿਣ ਵਾਲਾ ਆ। ਜਿਹਨੂੰ ਵੀ ਅੱਛਾ ਲੱਗਦਾ ਹੈ ਬੁੱਕ ਕਰ ਲਿਓ। ਪ੍ਰਾਈਸ ਆਊਗਾ 1795, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਬਹੁਤ ਪਿਆਰਾ ਪੀਸ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੀ ਲੁੱਕ ਦਾ ਇਹ ਵਾਲਾ ਸੂਟ ਰਹਿਣ ਵਾਲਾ ਆ ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ 1795। ਨੈਕਸਟ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਉਂਗੀ, ਕਿਉਂਕਿ ਸਾਰੇ ਕਲਰ ਜਿੰਨੇ ਵੀ ਸੂਟ ਰਹਿਣ ਵਾਲੇ ਸਭ ਦੀ ਆਪਣੀ ਆਪਣੀ ਗ੍ਰੇਸ ਆ। ਆ ਲਓ ਜੀ, ਬੇਬੀ ਪਿੰਕ ਕਲਰ ਔਰ ਡਾਰਕ ਪਿੰਕ ਦਾ ਕੰਬੀਨੇਸ਼ਨ ਰਹਿਣ ਵਾਲਾ ਆ। ਆ ਲਓ ਜੀ, ਬਹੁਤ ਸੋਹਣਾ ਸੂਟ ਆ। ਇਹਦੇ ਜਿਹੜੇ ਘੇਰੇ ਤੇ ਹੈ ਇਸ ਤਰ੍ਹਾਂ ਫਲਾਵਰ ਰਹਿਣ ਵਾਲੇ ਆ। ਬਹੁਤ ਪਿਆਰਾ ਪੀਸ ਬਣਨ ਤੋਂ ਬਾਅਦ ਰਹਿਣ ਵਾਲਾ ਆ ਔਰ ਪੂਰੇ ਨੂੰ ਇਹਨੂੰ ਵੀ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ ਔਰ ਬੈਕ ਦਾ ਪ੍ਰਿੰਟ ਇਹਦਾ ਸੇਮ ਰਹੂਗਾ। ਆ ਲਓ ਜੀ, ਔਰ ਲੈਂਥ ਇਹਨਾਂ ਦੀ ਘੱਟੋ ਘੱਟ 48 ਲਾਗੇ ਰਹਿਣ ਵਾਲੀ ਆ, 48 ਇੰਚ ਦੇ ਲਾਗੇ, 48 49 ਦੇ ਲਾਗੇ ਰਹਿਣ ਵਾਲੀ ਲੈਂਥ ਇਹਦੀ। ਠੀਕ ਹੈ ਜੀ, ਐਡਜਸਟੇਬਲ ਸੂਟ ਆ। ਹਰ ਇੱਕ ਦਾ ਸੂਟ ਰੈਡੀ ਹੋਣ ਵਾਲਾ ਆ। ਬਾਜ਼ੂ ਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਆ ਔਰ ਅੰਡਰ 30 ਜਿਨ੍ਹਾਂ ਦਾ ਘੇਰਾ ਬਣ ਜਾਂਦਾ ਉਹ ਸੂਟ ਇਹ ਬਾਈ ਕਰ ਸਕਦੇ ਆ। 30 32 ਦੇ ਲਾਗੇ ਇਹਨਾਂ ਦਾ ਘੇਰਾ ਮੈਕਸਿਮਮ ਰੈਡੀ ਹੋ ਜਾਏਗਾ ਜੀ। ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਹੀ ਦੁਪੱਟਾ। ਬਹੁਤ ਸੋਹਣਾ ਫੈਬਰਿਕ ਹੈ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਰਹੂਗਾ ਇਹਦਾ 1795, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਸੇਮ ਰਿਓਨ ਕਾਟਨ ਦੀ ਟੋਨ ਟੂ ਟੋਨ ਬਾਟਮ ਰਹੂਗੀ। ਸ਼ਰਟ ਲਾਈਨਿੰਗ ਲੱਗ ਕੇ ਵੀ ਬਹੁਤ ਲਾਈਟ ਵੇਟਡ ਰਹਿੰਦੇ ਆ ਸੂਟ ਇਹ ਵਾਲੇ, ਇਦਾਂ ਦੇ ਸੂਟ ਆ। ਔਰ ਨੈਕਸਟ ਇਹ ਵੀ ਮੇਰੇ ਕੋਲ ਆਹ ਵਾਲਾ ਡਿਜ਼ਾਈਨ ਰਿਪੀਟ ਹੋ ਚੁੱਕਾ ਹੈ। ਜਿਨ੍ਹਾਂ ਨੇ ਪਿਛਲੀ ਵਾਰੀ ਕਹਿ ਲਓ ਕਿ ਪਸੰਦ ਕੀਤੇ ਸੀ ਸੂਟ, ਪਲੀਜ਼ ਰਿਕੁਐਸਟ ਹੈ ਕਿ ਕਮੈਂਟ ਕਰਕੇ ਜਰੂਰ ਦੱਸਿਓ ਜਿਨ੍ਹਾਂ ਨੂੰ ਪਿਛਲੀ ਵਾਰੀ ਮਿਲ ਗਿਆ ਸੀ ਔਰ ਇਹ ਹੁਣ ਜਿਨ੍ਹਾਂ ਨੂੰ ਰਹਿ ਗਏ ਸੀ, ਉਹ ਹੁਣ ਬੁੱਕ ਕਰ ਸਕਦੇ ਆ। ਆ ਲਓ ਜੀ, ਬਹੁਤ ਪਿਆਰਾ ਪੀਸ ਆ। ਤੁਹਾਨੂੰ ਘੇਰਾ ਦਿਖਾਨੀ ਇਹਦਾ। ਬਹੁਤ ਸੋਹਣੀ ਲੁੱਕ ਦੇ ਵਿੱਚ ਪ੍ਰੋਪਰ ਕਹਿ ਲਓ ਕਿ ਡਿਜ਼ਾਈਨ ਦੇ ਨਾਲ ਰਹਿਣ ਵਾਲਾ ਆ। ਡਿਜ਼ਾਈਨਿੰਗ ਬਹੁਤ ਪਿਆਰੀ, ਹੈਂਡ ਵਰਕ ਦਾ ਉੱਤੇ ਟੱਚ ਅਪ ਰਹੂਗਾ। ਬਹੁਤ ਪਿਆਰਾ ਪੀਸ ਆ। ਮਸਲੀਨ ਵਿਸਕੋਸ ਰਹੂਗਾ ਇਹਦਾ ਫੈਬਰਿਕ ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦਾ bottom, same tone to tone, ਔਰ ਬੈਕ ਦੀ ਪ੍ਰਿੰਟ ਵੀ ਸੇਮ ਰਹਿਣ ਵਾਲੀ ਆ। ਜਿਸ ਤਰ੍ਹਾਂ ਫਰੰਟ ਆਏਗਾ, ਉਸੇ ਤਰ੍ਹਾਂ ਬੈਕ ਆਏਗਾ। ਔਰ ਇਹ ਰਹੂਗਾ ਇਹਦਾ ਡਿਜ਼ਾਈਨਰ ਦੁਪੱਟਾ। ਦੁਪੱਟੇ ਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਰਹਿਣ ਵਾਲਾ ਆ। ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਸੇਮ 1795, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਤੇ ਨੈਕਸਟ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਨੀ ਆ। ਆ ਲਓ ਜੀ, ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ ਇਹਨਾਂ ਦੇ। ਆ ਲਓ ਜੀ, ਇਹ ਰਹੂਗਾ colour. Next colour green colour. ਬਹੁਤ ਸੋਹਣਾ ਸੂਟ ਹੈ ਇਹ ਵੀ। ਇਹਦਾ ਵੀ ਘੇਰਾ ਮੈਂ ਤੁਹਾਨੂੰ ਦਿਖਾਨੀ। ਲਾਈਟ ਐਂਡ ਡਾਰਕ ਦੇ ਕੰਬੀਨੇਸ਼ਨ ਰਹਿਣ ਵਾਲੇ ਆ। ਬਹੁਤ ਪਿਆਰਾ ਪੀਸ ਹੈ ਇਹ ਵੀ। ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਡਿਜ਼ਾਈਨ ਦੇਖਿਓ, ਦੁਪੱਟੇ ਬਹੁਤ ਸੋਹਣੇ ਰਹਿਣ ਵਾਲੇ ਆ। ਦੁਪੱਟਿਆਂ ਦੀ ਲੁੱਕ ਬਹੁਤ ਪਿਆਰੀ ਹੈ। ਜਿਵੇਂ ਸੂਟ ਬਹੁਤ ਸੋਹਣੇ ਨੇ, ਐਜ਼ it is same ਦੁਪੱਟੇ ਵੀ ਬਹੁਤ ਪਿਆਰੇ ਨੇ। ਔਰ ਰਿਓਨ ਕਾਟਨ ਦੀ ਇਹਦੀ ਟੋਨ ਟੂ ਟੋਨ ਬਾਟਮ ਰਹੂਗੀ ਤੇ ਲੁੱਕ ਬਹੁਤ ਸੋਹਣੀ ਬਣਨ ਤੋਂ ਬਾਅਦ ਰਹਿਣ ਵਾਲੀ ਹੈ। ਘੇਰਾ ਇੱਕ ਵਾਰੀ ਰਿਪੀਟ ਦਿਖਾਨੀ ਮੈਂ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਆ। ਪ੍ਰਾਈਸ ਰਹੂਗਾ ਸੇਮ ਇਹਨਾਂ ਦਾ। ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਇਹਦੇ ਵਿੱਚ ਕਲਰ ਤੁਹਾਨੂੰ ਮੈਂ ਥਰਡ ਦਿਖਾਨੀ ਆ। ਕਲਰ ਸਾਰੇ ਬਹੁਤ ਸੋਹਣੇ ਨੇ। ਆ ਲਓ ਜੀ, ਇਹ ਰਹੂਗਾ ਥਰਡ ਕਲਰ ਇਹਦਾ। ਔਰ ਸਟਾਕ ਜਿੰਨਾ ਮਰਜ਼ੀ ਲੈ ਲਿਓ, ਸੂਟਾਂ ਦੀ ਕੋਈ ਕਮੀ ਨਹੀਂ ਹੈਗੀ। ਆ ਲਓ ਜੀ, ਬਹੁਤ ਪਿਆਰਾ ਪੀਸ ਆ। ਇਸ ਤਰ੍ਹਾਂ ਰਹੂਗਾ ਇਹਦਾ ਘੇਰਾ ਔਰ ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਇਹ ਰਹੂਗਾ ਇਹਦਾ ਬਾਟਮ। ਕਲਰ ਜਿੱਦਾਂ ਕਹਿ ਲਓ ਕਿ ਇੰਗਲਿਸ਼ ਕਲਰ ਨੇ ਸਾਰੇ ਤੇ ਡਿਫਰੈਂਟ ਜਿਹੇ ਸ਼ੇਡ ਨੇ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਦੁਪੱਟਾ। ਕੰਬੀਨੇਸ਼ਨ ਦੇਖੋ ਦੁਪੱਟੇ ਦੇ ਵੀ ਕਿੰਨਾ ਪਿਆਰਾ ਰਹਿਣ ਵਾਲਾ ਆ। ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਸੇਮ ਬੈਕ ਦਾ ਇਹਦਾ ਪੈਟਰਨ ਰਹਿਣ ਵਾਲਾ ਹੈ, ਐਜ਼ it is ਜਿਵੇਂ ਫਰੰਟ ਰਹੂਗਾ, ਉਵੇਂ ਬੈਕ ਰਹੂਗਾ। ਔਰ ਆ ਵੀ ਸਾਡਾ ਸੁਪਰ ਹਿੱਟ ਸੂਟ ਗਿਆ, ਜਿਹਨੂੰ ਸੁਪਰ ਹਿੱਟ ਕਲੈਕਸ਼ਨ ਕਹਿ ਸਕਦੇ ਸਾਡੀ, ਉਹ ਵਾਲੀ ਇਹ ਵਾਲੀ ਰਹੀ ਹੈਗੀ ਆ। ਬਹੁਤ ਸੋਹਣੇ ਸੂਟ ਨੇ। ਆ ਲਓ ਜੀ, ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ ਜੀ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਇਹਦਾ ਘੇਰਾ। ਫਰੰਟ ਲੁੱਕ ਬਹੁਤ ਸੋਹਣੀ ਰਹਿਣ ਵਾਲੀ ਆ। ਗਲਾ ਵੀ ਬਹੁਤ ਸੋਹਣਾ ਹੈ ਇਹਦਾ। ਆ ਲਓ ਜੀ, ਅਜਰਕ ਪ੍ਰਿੰਟ ਰਹਿਣ ਵਾਲੀ ਆ। ਔਰ ਇਹ ਰਹੂਗਾ ਇਹਦਾ ਦੁਪੱਟਾ ਮਸਲੀਨ ਵਿਸਕੋਸ ਦਾ। ਮਸਲੀਨ ਵਿਸਕੋਸ ਦੀ ਹੀ ਸ਼ਰਟ ਆਏਗੀ। ਔਰ ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਗ੍ਰੇ ਬਲੂ ਕਲਰ ਰਹੂਗਾ, ਬਹੁਤ ਪਿਆਰਾ ਪੀਸ ਹੈ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦੀ ਬਾਟਮ। ਆ ਲਓ, ਲੁੱਕ ਬਹੁਤ ਸੋਹਣੀ ਦਾ ਸੂਟ ਰਹਿਣ ਵਾਲਾ ਹੈ। ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ ਜੀ। ਪ੍ਰਾਈਸ ਆਊਗਾ 1795, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਇਹਦੇ ਵਿੱਚ ਮੈਂ ਤੁਹਾਨੂੰ ਨੈਕਸਟ ਦਿਖਾਨੀ ਆ। ਆ ਲਓ ਜੀ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ, ਸੂਟ ਵਾਧੂ ਨੇ ਜੀ। ਆ ਲਓ ਜੀ, ਕਿਉਂਕਿ ਰਿਪੀਟ ਵਿੱਚ ਸਟਾਕ ਆਇਆ ਆ ਤੇ ਫਿਰ ਮੈਂ ਸੋਚਿਆ ਕਿ ਵੀਡੀਓ ਇਹਨਾਂ ਦੀ ਹੀ ਆਪਾਂ ਸ਼ੂਟ ਕਰੀਏ, ਕਿਉਂਕਿ ਬਹੁਤ ਸੋਹਣਾ ਰਿਸਪੌਂਸ ਆਇਆ ਸੀ ਇਹਨਾਂ ਦਾ। ਆ ਲਓ ਜੀ, ਤੀਸਰੀ ਵਾਰ ਵੀਡੀਓ ਸ਼ੂਟ ਕਰ ਰਹੀ ਹਾਂ ਇਹਨਾਂ ਸੂਟਾਂ ਦੀ। ਤੁਸੀਂ ਹਿਸਾਬ ਲਗਾ ਲਓ ਵੀ ਕਿੰਨੇ ਸੋਹਣੇ ਸੂਟ ਹੋ ਗਏ ਜਿਨ੍ਹਾਂ ਦੀ ਰਿਪੀਟ ਟੂ ਰਿਪੀਟ ਡਿਮਾਂਡ ਆ ਰਹੀ ਆ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਆ ਲਓ ਜੀ, ਅਜਰਕ ਪ੍ਰਿੰਟ ਰਹੂਗਾ ਔਰ ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਪਿਆਰਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੈ ਬੁੱਕ ਕਰ ਲਿਓ। ਘੇਰਾ ਵੀ ਇਹਦਾ ਮੈਂ ਇੱਕ ਵਾਰੀ ਦਿਖਾਉਣ ਰਿਪੀਟ ਤੋਂ। ਆ ਲਓ ਜੀ, ਇਹ ਰਹੂਗਾ ਇਹਦਾ ਘੇਰਾ ਤੇ ਬਾਜ਼ੂ ਦਾ ਡਿਜ਼ਾਈਨ ਜਿਹੜਾ ਹੈਗਾ ਆ ਇਸ ਤਰ੍ਹਾਂ ਰਹੂਗਾ। ਇਹ ਬਾਜ਼ੂ ਦਾ ਡਿਜ਼ਾਈਨ ਰਹਿਣ ਵਾਲਾ, ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਆ। ਸੇਮ ਪ੍ਰਾਈਸ ਦੇ ਵਿੱਚ ਇਹ ਵੀ ਜਾਊਗਾ। ਔਰ ਆ ਲਓ ਜੀ ਅਗਲਾ ਡਿਜ਼ਾਈਨ। ਆ ਲਓ ਜੀ ਅਗਲਾ ਡਿਜ਼ਾਈਨ, ਪੈਟਰਨ ਬਹੁਤ ਸੋਹਣੇ ਨੇ ਸਾਰੇ ਹੀ। ਆ ਲਓ ਜੀ, ਮਸਲੀਨ ਵਿਸਕੋਸ ਫੈਬਰਿਕ ਰਹੂਗਾ। ਬਹੁਤ ਪਿਆਰੇ ਤਰੀਕੇ ਨਾਲ ਇਹਦਾ ਗਲਾ ਜਿਹੜਾ ਹੈਗਾ ਡਿਜ਼ਾਈਨ ਕੀਤਾ ਹੋਇਆ ਆ। ਦੇਖੋ, ਤੁਹਾਨੂੰ ਕੋਲੋਂ ਦਿਖਾਨੀ ਆ। ਪੂਰੇ ਨੂੰ ਹੈਂਡ ਵਰਕ ਦੇ ਨਾਲ, ਪਰਲ ਵਰਕ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਦੇ ਕੇ ਤਿਆਰ ਕੀਤਾ ਆ ਔਰ ਓਰੀਜਨਲ ਮਿਰਰ ਦਾ ਕੰਮ ਰਹੂਗਾ ਨੀਚੇ। ਬਹੁਤ ਪਿਆਰਾ ਪੀਸ ਰਹਿਣ ਵਾਲਾ ਆ ਔਰ ਪਿਓਰ ਮਸਲੀਨ ਵਿਸਕੋਸ ਰਹੂਗਾ ਫੈਬਰਿਕ ਔਰ ਬੈਕ ਦੀ ਪ੍ਰਿੰਟ ਵੀ ਜਿਹੜੀ ਹੈਗੀ ਇਹਦੀ ਸੇਮ ਐਜ਼ it is ਰਹਿਣ ਵਾਲੀ, ਪੈਨਲ ਸਟਾਈਲ ਰਹੂਗਾ। ਔਰ ਇਹ ਰਹੂਗਾ ਇਹਦਾ ਬਾਜ਼ੂ ਦਾ ਫੈਬਰਿਕ ਅਲੱਗ ਤੋਂ ਔਰ ਕਾਫੀ ਘੇਰੇ ਨੇ ਇਹਨਾਂ ਦੇ ਵੀ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਆ। ਇਹਦੇ ਵਿੱਚ ਮੈਂ ਤੁਹਾਨੂੰ ਇਹਦੀ ਬਾਟਮ ਜਿਹੜੀ ਹੈਗੀ ਆ ਉਹ ਰਹੂਗੀ ਰਿਓਨ ਕਾਟਨ ਦੀ, ਸੇਮ ਟੋਨ ਟੂ ਟੋਨ। ਔਰ ਇਹ ਰਹੂਗਾ ਜੀ ਇਹਦਾ, ਆ ਲਓ ਜੀ, ਦੁਪੱਟਾ ਮਸਲੀਨ ਵਿਸਕੋਸ ਦਾ। ਆ ਲਓ ਜੀ, ਬਹੁਤ ਸੋਹਣਾ ਪੀਸ ਆ। ਇਸ ਤਰ੍ਹਾਂ ਰਹੂਗਾ ਇਹਦਾ ਨੀਚੇ ਕਹਿ ਲਓ ਕਿ ਬਾਰਡਰ ਸਟਾਈਲ ਬਹੁਤ ਸੋਹਣਾ ਰਹਿਣ ਵਾਲਾ ਆ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ 1795। ਔਰ ਇਹ ਰਹੂਗਾ ਨੈਕਸਟ ਪੀਸ। ਆ ਲਓ, ਬਹੁਤ ਸੋਹਣਾ ਸੂਟ ਹੈ ਇਹ ਵੀ, ਕਿਉਂਕਿ ਰਿਪੀਟ ਟੂ ਰਿਪੀਟ ਇਹ ਵਾਲੇ ਸਟਾਕ ਆਇਆ ਮੇਰੇ ਕੋਲ। ਬਹੁਤ ਪਿਆਰਾ ਪੀਸ ਔਰ ਫੈਬਰਿਕ ਦੀ ਕੁਆਲਿਟੀ ਸੁਪਰਬ ਰਹਿਣ ਵਾਲੀ ਹੈ। ਮਤਲਬ ਹਰ ਇੱਕ ਏਜ ਵਾਲੇ ਸੂਟ ਇਹ ਰੈਡੀ ਕਰਵਾ ਸਕਦੇ, ਇਦਾਂ ਦੇ ਸੂਟ ਆ। ਆਫਿਸ ਗੋਇੰਗ ਗਰਲਸ, ਲੇਡੀਜ਼, ਜਿੱਦਾਂ ਮਰਜ਼ੀ ਤੁਸੀਂ ਸੂਟ ਰੈਡੀ ਕਰਵਾਓ। ਬੈਕ ਦਾ ਪ੍ਰਿੰਟ ਵੀ ਮੈਂ ਤੁਹਾਨੂੰ ਦਿਖਾਨੀ ਆ। ਬਾਜ਼ੂ ਦਾ ਪ੍ਰਿੰਟ ਇਸ ਤਰ੍ਹਾਂ ਰਹੂਗਾ ਇਹਦਾ, ਡਿਜ਼ਾਈਨਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ ਇਹਦੀ। ਔਰ ਇਹ ਰਹੂਗਾ ਜੀ, ਫਰੰਟ ਲੁੱਕ ਵੀ ਦਿਖਾਨੀ ਆ। ਪ੍ਰੋਪਰ ਇਹਨੂੰ ਵੀ ਕਹਿ ਲਓ ਕਿ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਿਆ ਆ। ਔਰ ਇਹ ਰਹੂਗਾ ਇਹਦਾ ਦੁਪੱਟਾ, ਡਿਜ਼ਾਈਨਰ ਦੁਪੱਟੇ, ਬਹੁਤ ਸੋਹਣੀ ਕਲੈਕਸ਼ਨ ਹੈ ਇਹ ਵਾਲੀ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦਾ ਬਾਟਮ। ਬਾਟਮ ਜਿਹੜਾ ਹੈਗਾ ਇਸ ਤਰ੍ਹਾਂ ਸੇਮ ਟੋਨ ਟੂ ਟੋਨ ਰਹਿਣ ਵਾਲਾ ਹੈ, ਠੀਕ ਹੈ ਜੀ। ਔਰ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 1795, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਮਸਲੀਨ ਵਿਸਕੋਸ ਫੈਬਰਿਕ, ਬਹੁਤ ਸੋਹਣਾ ਪੈਟਰਨ, ਕਲਰ ਆਊਗਾ ਬਲੂ। ਆ ਲਓ ਜੀ, ਰਾਇਲ ਜਿਹਾ ਸ਼ੇਡ ਆ ਔਰ ਲੈਂਥ ਇਹਦੀ 50 ਦੇ ਲਾਗੇ ਰਹਿਣ ਵਾਲੀ ਆ। ਆ ਲਓ ਜੀ, ਬਹੁਤ ਸੋਹਣਾ ਪੀਸ ਆ। ਕੋਈ ਇਹਦੇ ਵਿੱਚ ਕਹਿ ਲਓ ਕਿ ਘੇਰਾ ਵਗੈਰਾ ਨਹੀਂ ਬਣਿਆ ਹੋਇਆ, ਪੂਰਾ ਪੈਟਰਨ ਰਹਿਣ ਵਾਲਾ ਆ। ਔਰ ਪੂਰੇ ਨੂੰ ਇਹਨੂੰ ਕਹਿ ਲਓ ਕਿ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ, ਪਿੱਟਾ ਵਰਕ ਹੋਇਆ ਆ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨੂੰ। ਔਰ ਇਸ ਤਰ੍ਹਾਂ ਕਹਿ ਲਓ ਕਿ ਇਹਨੂੰ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਪੂਰੇ ਸੂਟ ਨੂੰ। ਫਰੰਟ ਲੁੱਕ ਔਰ ਬੈਕ ਦਾ ਜਿਹੜਾ ਪ੍ਰਿੰਟ ਆ ਉਹ ਵੀ ਸੇਮ ਰਹੂਗਾ ਐਜ਼ it is. ਆ ਲਓ ਜੀ, ਬੈਕ ਦਾ ਪ੍ਰਿੰਟ ਰਹੂਗਾ ਸੇਮ ਐਜ਼ it is ਔਰ ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਹੈ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਇਹ ਰਹੂਗਾ ਇਹਦਾ ਬਾਟਮ ਜੀ ਔਰ ਇਹ ਰਹਿਣ ਵਾਲਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ।
ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 1795, ਕਿਉਂਕਿ ਇਹ ਸਾਰੇ ਪਲੱਸ ਰੇਂਜ ਵਾਲੇ ਆਰਟੀਕਲ ਆ ਜਿਹੜੇ ਤੁਹਾਨੂੰ ਸਿਰਫ ਆਫਰ ਦੇ ਵਿੱਚ ਮਿਲਣਗੇ। ਆ ਲਓ ਜੀ, ਸੇਮ ਆ ਲਓ ਜੀ 1795 ਦੇ ਵਿੱਚ। ਔਰ ਨੈਕਸਟ ਤੁਹਾਨੂੰ ਮੈਂ ਦਿਖਾਨੀ ਆ, ਬਹੁਤ ਸੋਹਣੇ ਪੀਸ ਆ, 1995 ਦੇ ਵਿੱਚ ਸੂਟ ਰਹਿਣਗੇ ਤੁਹਾਨੂੰ। ਮਸਲਿਨ ਵਿਸਕੋਸ ਦੇ ਹੀ ਸੂਟ ਆ, 50 ਦੇ ਲਾਗੇ ਇਹਨਾਂ ਦੀਆਂ ਲੈਂਥਾਂ ਰਹਿਣਗੀਆਂ। ਆ ਲਓ ਜੀ, ਲੁੱਕ ਦੇਖਿਓ ਕਿੰਨੀ ਸੋਹਣੀ ਹੈ ਜੀ, ਪੈਟਰਨ ਬਹੁਤ ਸੋਹਣਾ ਰਹਿਣ ਵਾਲਾ ਆ। ਆ ਲਓ ਜੀ, ਘੇਰਾ ਤੁਹਾਨੂੰ ਮੈਂ ਦਿਖਾਨੀ ਪ੍ਰੋਪਰ ਇਸ ਤਰ੍ਹਾਂ ਰਹੂਗਾ ਇਹਦਾ ਘੇਰਾ, ਐਡਜਸਟੇਬਲ ਰਹੂਗਾ, ਤੁਸੀਂ ਨੀਚਿਓਂ ਇਹਨੂੰ ਜਿੱਦਾਂ ਮਰਜ਼ੀ ਐਡਜਸਟ ਕਰਵਾ ਸਕਦੇ ਹੋ, ਕਿਉਂਕਿ ਪੈਟਰਨ ਇਦਾਂ ਦਾ ਆ ਵੀ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾ ਲਿਓ। ਔਰ ਗਲਾ ਇਹਦਾ ਰਹੂਗਾ ਇਸ ਤਰ੍ਹਾਂ, ਬਹੁਤ ਪਿਆਰਾ ਪੀਸ ਆ। ਮੈਂ ਸਟਿਚ ਕਰਵਾ ਕੇ ਵੀ ਕਿਉਂਕਿ ਕਈ ਸੂਟ ਭੇਜੇ ਹੈਗੇ ਆ ਇਹਦੇ ਨਾਲ ਦੇ, ਔਰ ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਇਹਦੀ ਰਹਿਣ ਵਾਲੀ ਆ। ਔਰ ਇਹ ਰਹੂਗਾ ਇਹਦਾ ਬਾਜ਼ੂ ਦਾ ਫੈਬਰਿਕ ਔਰ ਇਹ ਰਹੂਗਾ ਜੀ ਇਹਦਾ ਬੈਕ ਦਾ ਪ੍ਰਿੰਟ। ਇਹ ਰਹੂਗਾ ਇਹਦਾ ਬੈਕ ਦਾ ਪ੍ਰਿੰਟ। ਬਹੁਤ ਸੋਹਣੀ ਕਲੈਕਸ਼ਨ ਹੈ ਇਹ ਵਾਲੀ ਔਰ ਫੈਬਰਿਕ ਬਹੁਤ ਪਿਆਰਾ, ਬਹੁਤ ਕੂਲ ਰਹਿਣ ਵਾਲਾ ਆ। 1995 ਪ੍ਰਾਈਸ ਆਊਗਾ ਇਹਦਾ, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦਾ ਹੀ ਬਾਟਮ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨੇ, ਕਲਰਫੁਲ ਜੇ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਇਹ ਸਾਰੇ ਪਿਓਰ ਦੇ ਸੂਟ ਨੇ, ਮਤਲਬ ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਰਹਿੰਦੀ ਹੈ ਜਾਂ ਕਹਿੰਦੇ ਕਿ ਬਹੁਤ ਲਾਈਟ ਵੇਟਡ ਸਾਨੂੰ ਚੀਜ਼ਾਂ ਚਾਹੀਦੀਆਂ ਨੇ, ਸਾਰੇ ਉਹਨਾਂ ਵਾਸਤੇ ਸੂਟ ਨੇ। ਔਰ ਨੈਕਸਟ ਤੁਹਾਨੂੰ ਦਿਖਾਨੀ ਆ ਮੈਂ, ਆ ਲਓ ਜੀ, ਸੂਟ ਬਹੁਤ ਸੋਹਣਾ ਇਹ ਵੀ ਔਰਗੈਂਜ਼ਾ ਵਿਸਕੋਸ। ਔਰਗੈਂਜ਼ਾ ਦੀਆਂ ਵੀ ਬਹੁਤ ਸਾਰੀਆਂ ਕੁਆਲਿਟੀਆਂ ਆਉਂਦੀਆਂ ਨੇ, ਬਟ ਇਹ ਬਹੁਤ ਹੀ ਸੌਫਟ ਕੁਆਲਿਟੀ ਦਾ ਰਹਿਣ ਵਾਲਾ ਸੂਟ ਆ। ਬਨਾਰਸੀ ਵੀਵਿੰਗ ਰਹੇਗੀ ਪੂਰੀ, ਠੀਕ ਹੈ ਜੀ। ਟਾਈ ਇਹਦੀ ਐਡਜਸਟੇਬਲ ਰਹੂਗੀ, ਰਿਮੂਵ ਕਰ ਕੇ ਤੁਸੀਂ ਇਹਨਾਂ ਨੂੰ ਐਡਜਸਟ ਕਰਾ ਸਕਦੇ ਆ। ਨੀਚੇ ਘੇਰਾ ਜਿਹੜਾ ਹੈਗਾ, ਘੇਰਾ ਵੀ ਐਡਜਸਟੇਬਲ ਰਹੂਗਾ, ਉੱਪਰ ਥੱਲੇ ਜਿੱਦਾਂ ਮਰਜ਼ੀ ਤੁਸੀਂ ਆਪਣੀ ਹਾਈਟ ਦੇ ਹਿਸਾਬ ਨਾਲ ਕਰਾ ਸਕਦੇ ਆ। ਔਰ ਪ੍ਰੋਪਰ ਵੀਵਿੰਗ ਰਹੂਗੀ ਪੂਰੀ ਫਿਨਿਸ਼ਿੰਗ ਦੇ ਨਾਲ ਇਹਦੀ ਵੀ, ਠੀਕ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ। ਬਾਜ਼ੂ ਦਾ ਜਿਹੜਾ ਫੈਬਰਿਕ ਆ ਉਹ ਅਲੱਗ ਤੋਂ ਦਿੱਤਾ ਗਿਆ ਹੈ ਇਹਦਾ, ਬੈਕ ਪਲੇਨ ਰਹਿਣ ਵਾਲੀ ਆ, ਠੀਕ ਹੈ ਜੀ। ਔਰ ਇਹਦੇ ਨਾਲ ਰਹੂਗਾ ਸਿਲਕ ਦੀ ਬਾਟਮ ਆਏਗੀ, ਸੇਮ ਪ੍ਰਾਈਸ ਵਿੱਚ ਆਊਗਾ 1995, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ, ਬਹੁਤ ਸੋਹਣਾ ਬਨਾਰਸੀ ਵੀਵਿੰਗ ਦੇ ਵਿੱਚ ਪੂਰਾ ਲਾਈਟ ਵੇਟਡ ਦੁਪੱਟਾ ਆ, ਲੁੱਕ ਬਹੁਤ ਸੋਹਣੀ ਆ। ਕੰਬੀਨੇਸ਼ਨ ਦੇ ਵਿੱਚ ਸੂਟ ਕਾਫੀ ਆਏ ਸੀਗੇ, ਸੇਲ ਹੋ ਚੁੱਕੇ ਨੇ ਸੂਟ ਕਾਫੀ ਇਹ ਵਾਲੇ ਜਿਹੜੇ ਹੈਗੇ ਆ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਕੰਬੀਨੇਸ਼ਨ ਜਿਹੜਾ ਇਹਦੇ ਵਿੱਚ ਰਹਿਣ ਵਾਲਾ ਆ ਪੂਰਾ ਜਿਹੜਾ ਹੈਗਾ ਆ, ਕਹਿ ਲਓ ਕਿ ਕਲਰਫੁਲ ਰਹਿਣ ਵਾਲਾ ਦੁਪੱਟਾ ਇਹਦਾ, ਤੇ ਜਿੰਨੇ ਮਤਲਬ ਕਹਿ ਲਓ ਕਿ ਸ਼ੇਡਸ ਨੇ ਆਪਣੇ ਸ਼ਰਟ ਦੇ ਸ਼ੇਡ ਦੇ ਨਾਲ ਦੇ ਇਹਦੇ ਵਿੱਚ ਫਲਾਵਰਸ ਨੇ। ਔਰ ਨੈਕਸਟ ਤੁਹਾਨੂੰ ਦਿਖਾਨੀ ਆ, ਆ ਲਓ ਜੀ, ਔਰਗੈਂਜ਼ਾ ਵਿਸਕੋਸ, ਬਹੁਤ ਸੋਹਣਾ ਪੀਸ ਆ, ਪੈਟਰਨ ਬਹੁਤ ਸੋਹਣਾ ਹੈ ਵੀ, ਲੁੱਕ ਇਹਦੀ ਵੀ ਰਹਿਣ ਵਾਲੀ ਆ, ਪਾਕਿਸਤਾਨੀ ਪੈਟਰਨ ਰਹੂਗਾ, ਕਿਉਂਕਿ ਬਹੁਤ ਸੋਹਣੇ ਸਾਡੇ ਕੋਲ ਆਰਟੀਕਲ ਇਦਾਂ ਦੇ ਜਾਂਦੇ ਨੇ, ਸੋਬਰ ਸਿੰਪਲ ਤੇ ਡਿਜ਼ਾਈਨਰ ਜਿਹੇ ਚੀਜ਼ਾਂ ਨੇ ਇਹ ਵਾਲੀਆਂ। ਕਲਰ ਵੀ ਬਹੁਤ ਸੋਹਣਾ, ਮਲਟੀ ਕਲਰ ਦੇ ਵਿੱਚ ਇਹ ਡਿਜ਼ਾਈਨ ਆ ਇਹਦਾ ਰਹੂਗਾ। ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਆ, ਬਹੁਤ ਸੋਹਣਾ ਆ ਔਰ ਬਹੁਤ ਹੀ ਸਕਿਨ ਫਰੈਂਡਲੀ ਇਹ ਵੀ ਫੈਬਰਿਕ ਰਹੂਗਾ। ਬਾਜ਼ੂ ਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਆ, ਰਿਓਨ ਕਾਟਨ ਦੀ ਨਾਲ ਬਾਟਮ ਰਹੂਗੀ, ਸੇਮ ਪ੍ਰਾਈਸ ਦੇ ਵਿੱਚ ਇਹ ਵੀ ਸੂਟ ਆਏਗਾ ਔਰ ਪਿਓਰ ਬੈਂਬਰ ਦਾ ਫੁੱਲੀ ਵਰਕਡ ਰਹੂਗਾ ਦੁਪੱਟਾ। ਆ ਲਓ ਜੀ, ਫੁੱਲੀ ਵਰਕ ਦੁਪੱਟਾ ਰਹਿਣ ਵਾਲਾ ਆ। ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਬਹੁਤ ਸੋਹਣਾ ਰਹਿਣ ਵਾਲਾ ਹੈ ਸੂਟ ਇਹ ਵਾਲਾ। ਲੁੱਕ ਇੱਕ ਵਾਰੀ ਤੁਹਾਨੂੰ ਦਿਖਾਣੀ ਅੱਛੇ ਤਰੀਕੇ ਨਾਲ। ਬਹੁਤ ਸੋਹਣਾ ਪੀਸ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਬਾਕੀ ਕਿਸੇ ਨੂੰ ਪਿਕਸ ਚਾਹੀਦੀਆਂ ਹੋਣਗੀਆਂ ਤਾਂ ਜਿਹਦੀਆਂ ਮਤਲਬ ਕਹਿ ਲਓ ਕਿ ਮੈਂ ਪ੍ਰੋਵਾਈਡ ਕਰਵਾ ਸਕਦੀ ਹਾਂ। ਪਿਕਸ ਮੇਰੇ ਕੋਲ ਕਾਫੀ ਅਵੇਲੇਬਲ ਹੁੰਦੀਆਂ ਆ ਔਰ ਮਾਡਲ ਪਿਕਸ ਮਿਲ ਜਾਣਗੀਆਂ ਤੁਹਾਨੂੰ। ਆ ਲਓ ਜੀ, ਤੇ ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਲਓ ਜੀ, ਪਿਓਰ ਨੈਚੁਰਲ ਕਰੇਪ ਦੇ ਉੱਤੇ ਇਹਦਾ ਰਹੂਗਾ ਸ਼ਰਟ। ਪਿਓਰ ਨੈਚੁਰਲ ਕਰੇਪ ਦੇ ਉੱਤੇ ਬਨਾਰਸੀ ਵੀਵਿੰਗ, ਬਹੁਤ ਸੋਹਣੀ ਲਹਿਰੀਆ ਪ੍ਰਿੰਟ ਰਹੇਗਾ। ਟਾਈ ਐਡਜਸਟੇਬਲ ਰਹੂਗੀ, ਟਾਈ ਰਿਮੂਵ ਕਰਵਾ ਕੇ ਤੁਸੀਂ ਜਿੱਦਾਂ ਮਰਜ਼ੀ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਾ ਸਕਦੇ ਆ। ਨੀਚੇ ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ, ਬਸ ਸਿੰਪਲ ਸੋਬਰ ਜਿਹਾ ਸੂਟ ਆ, ਡਿਜ਼ਾਈਨਰ ਜਿਹੀ ਲੁੱਕ ਹੈ ਇਹਦੀ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦਾ ਬਾਟਮ ਔਰ ਇਹ ਰਹਿਣ ਵਾਲਾ ਹੈ ਇਹਦਾ ਦੁਪੱਟਾ ਜੀ। ਬਹੁਤ ਪਿਆਰਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਇਹ ਰਹੂਗਾ ਦੁਪੱਟਾ ਇਹਦਾ, ਬੈਂਬਰ ਦਾ ਦੁਪੱਟਾ ਰਹੂਗਾ, ਫੁੱਲੀ ਵਰਕ। ਆ ਲਓ ਜੀ, ਜਿਨ੍ਹਾਂ ਨੂੰ ਲਾਈਟ ਵੇਟਡ ਦੁਪੱਟੇ ਚਾਹੀਦੇ ਹੁੰਦੇ ਔਰ ਥੋੜ੍ਹਾ ਥੋੜ੍ਹਾ ਵਰਕ ਹੋਵੇ ਉੱਤੇ, ਇਦਾਂ ਦੀਆਂ ਚੀਜ਼ਾਂ ਨੇ। ਬਹੁਤ ਪਿਆਰਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਜਿੱਦਾਂ ਮਰਜ਼ੀ ਤੁਸੀਂ ਵੀਅਰ ਕਰੋ ਇਹਨਾਂ ਸੂਟਾਂ ਨੂੰ, ਬਹੁਤ ਸੋਹਣੀ ਕੁਆਲਿਟੀ ਹੈ ਇਹਨਾਂ ਸੂਟਾਂ ਦੀ। ਔਰ ਨੈਕਸਟ ਤੁਹਾਨੂੰ ਦਿਖਾਨੀ ਆ। ਆ ਲਓ ਜੀ, ਕਲਰ ਰਹੂਗਾ ਪਰਪਲ। ਬਹੁਤ ਸੋਹਣਾ ਸੂਟ ਹੈ ਇਹ ਵੀ, ਡਿਜ਼ਾਈਨ ਬਹੁਤ ਸੋਹਣਾ, ਬਣਨ ਤੋਂ ਬਾਅਦ ਲੁੱਕ ਬਹੁਤ ਪਿਆਰੀ ਇਹਦੀ ਵੀ ਰਹਿਣ ਵਾਲੀ ਆ। ਆ ਲਓ ਜੀ, ਪੈਟਰਨ ਦੇਖਿਓ ਕਿੰਨਾ ਸੋਹਣਾ, ਬਹੁਤ ਪਿਆਰਾ ਰੈਡੀ ਹੋ ਕੇ ਸੂਟ ਆਏਗਾ। ਨੀਚੇ ਘੇਰਾ ਦਿਖਾਣੀ ਤੁਹਾਨੂੰ ਮੈਂ। ਐਡਜਸਟੇਬਲ ਚੀਜ਼ ਆ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀ ਰੈਡੀ ਕਰਵਾਓ। ਪੈਟਰਨ ਇਹਦਾ ਇਦਾਂ ਦਾ ਆ ਵੀ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਰੈਡੀ ਕਰਵਾ ਸਕਦੇ ਆ। ਪੂਰੇ ਨੂੰ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ, ਆਰੀ ਵਰਕ ਦੇ ਨਾਲ। ਲਾਈਨਿੰਗ ਲਗਾ ਕੇ ਸੂਟ ਰੈਡੀ ਹੋਏਗਾ, ਬਟ ਲਾਈਨਿੰਗ ਲਗਾ ਕੇ ਵੀ ਬਹੁਤ ਲਾਈਟ ਵੇਟਡ ਸੂਟ ਹੁੰਦੇ ਨੇ ਇਹ ਵਾਲੇ। ਔਰ ਇਹ ਰਹੂਗਾ ਇਹਦਾ ਟੋਨ ਟੂ ਟੋਨ ਬਾਟਮ ਔਰ ਇਹ ਰਹਿਣ ਵਾਲਾ ਹੈ ਇਹਦਾ ਮਸਲਿਨ ਵਿਸਕੋਸ ਦਾ ਦੁਪੱਟਾ। ਮਤਲਬ ਸਾਰੇ ਸੂਟ A1 quality ਦੇ ਰਹਿਣ ਵਾਲੇ ਅੱਜ ਦੇ ਜਿੰਨੇ ਵੀ ਵੀਡੀਓਜ਼ ਦਿਖਾਉਂਗੀ। ਇਹ ਰਹੂਗਾ ਇਹਦਾ ਦੁਪੱਟਾ ਜੀ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ 1995, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਲਓ, ਸਾਰੇ ਪਿਓਰ ਦੇ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆਏ ਆ, ਕਿਉਂਕਿ ਬਹੁਤ ਡਿਮਾਂਡ ਆ ਰਹੀ ਸੀਗੀ ਵੀ ਪਿਓਰ ਦੇ ਸੂਟਾਂ ਦੀ ਵੀਡੀਓ ਲੈ ਕੇ ਆਓ ਔਰ ਸਾਰੇ ਮਤਲਬ ਪਿਓਰ ਦੇ ਸੂਟ ਹੀ ਤੁਹਾਡੇ ਵਾਸਤੇ ਲੈ ਕੇ ਆਏ ਆ। ਆ ਲਓ ਜੀ, ਬਹੁਤ ਸੋਹਣਾ, ਬਹੁਤ ਸੌਫਟ ਕੁਆਲਿਟੀ ਹੈ, ਨਵਾਂ ਫੈਬਰਿਕ ਹੈ ਇਹ। ਥੋੜਾ ਥੋੜਾ ਚੈੱਕ ਦੇ ਵਿੱਚ ਸਿਲਕ ਰਹੂਗੀ ਇਹ ਵਾਲੀ। ਤੁਹਾਨੂੰ ਕੋਲੋਂ ਦਿਖਾਨੀ ਮੈਂ, ਚੈੱਕ ਹਲਕਾ ਹਲਕਾ ਚੈੱਕ ਆਏਗਾ ਇਹ ਵਿੱਚ, ਬਟ ਬਹੁਤ ਸੌਫਟ ਕੁਆਲਿਟੀ ਇਹ ਵੀ। ਔਰ ਘੇਰਾ ਰਹੂਗਾ ਇਹਦਾ ਐਡਜਸਟੇਬਲ। ਬ੍ਰਾਂਡਡ ਆਰਟੀਕਲ ਹੈ, ਕਰੁਪਾਲੀ ਬ੍ਰਾਂਡ ਦਾ ਸੂਟ ਰਹੂਗਾ ਇਹ ਵੀ। ਔਰ ਬਾਜ਼ੂ ਦਾ ਜਿਹੜਾ ਫੈਬਰਿਕ ਆ ਉਹ ਅਲੱਗ ਤੋਂ ਦਿੱਤਾ ਗਿਆ ਹੈ ਇਹਨਾਂ ਦਾ। ਔਰ ਸੇਮ ਫੈਬਰਿਕ ਦੇ ਵਿੱਚ ਇਹਦੀ ਬਾਟਮ ਰਹੂਗੀ ਔਰ ਇਹਦਾ ਰਹੂਗਾ ਪਿਓਰ ਦਾ ਦੁਪੱਟਾ, ਫੁੱਲੀ ਵਰਕਡ। ਆ ਲਓ ਜੀ, ਪਿਓਰ ਬੈਂਬਰ ਦਾ ਦੁਪੱਟਾ ਰਹੂਗਾ, ਹਲਕਾ ਹਲਕਾ ਉੱਤੇ ਵਰਕ ਰਹੂਗਾ। ਆ ਲਓ ਜੀ, ਤੁਹਾਨੂੰ ਕੋਲੋਂ ਦਿਖਾਨੀ, ਪੂਰੀ ਫਿਨਿਸ਼ਿੰਗ ਦੇ ਨਾਲ ਇਹਦਾ ਵਰਕ ਰਹਿਣ ਵਾਲਾ ਆ। ਪ੍ਰਾਈਸ ਆਊਗਾ ਸੇਮ ਇਹਦਾ ਵੀ 1995, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਨੈਕਸਟ ਤੁਹਾਨੂੰ ਸੂਟ ਦਿਖਾਨੀ ਆ ਮੈਂ। ਆ ਲਓ ਜੀ, ਅਗਲੇ ਸੂਟ ਆਊਗਾ ਪਿਓਰ ਚਿਨੌਨ ਦਾ ਸੂਟ ਆ। ਆ ਲਓ ਜੀ, ਪਿਓਰ ਚਨੌਨ ਦਾ ਸੂਟ ਰਹੂਗਾ ਜੀ, ਪ੍ਰਿੰਟ ਬਹੁਤ ਸੋਹਣਾ। ਆ ਲਓ ਜੀ, ਫੁੱਲੀ ਵਰਕਡ ਫਰੰਟ ਜਿਹੜਾ ਹੈਗਾ ਆ ਪੂਰਾ ਵਰਕ ਦੇ ਨਾਲ ਰਹਿਣ ਵਾਲਾ ਆ। ਮਤਲਬ ਵਰਕ ਵੀ ਬਹੁਤ ਲਾਈਟ ਵੇਟਡ ਜਿੱਦਾਂ ਕਹਿ ਸਕਦੇ ਆ, ਉਹ ਚੀਜ਼ਾਂ ਰਹਿਣਗੀਆਂ। ਪਿਓਰ ਦਾ ਸੂਟ ਆਏਗਾ, ਇਹ ਪੂਰਾ ਵਰਕ ਰਹੇਗਾ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇਹ ਵੀ ਪੂਰਾ ਵਰਕ ਰਹਿਣ ਵਾਲਾ ਹੈ। ਸਾਰਾ ਵਰਕ ਦੇ ਨਾਲ ਇਹਨੂੰ ਕਹਿ ਲਓ ਕਿ ਡਿਜ਼ਾਈਨ ਕੀਤਾ ਹੈ ਔਰ ਬਹੁਤ ਲਾਈਟ ਵੇਟਡ ਸੂਟ ਹੈ ਇਹ ਵਾਲਾ। ਤੇ ਪਿਓਰ ਚਨੌਨ ਦੀ ਸ਼ਰਟ ਆਏਗੀ, ਪਿਓਰ ਸਿਲਕ ਦੀ ਆਏਗੀ ਇਹਦੀ ਬਾਟਮ, ਠੀਕ ਹੈ ਜੀ, ਔਰ ਪਿਓਰ ਦਾ ਆਏਗਾ ਇਹਦਾ ਦੁਪੱਟਾ। ਪ੍ਰਾਈਸ ਆਊਗਾ ਸਿਰਫ 1995, ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ ਜੀ। ਇਹ ਵੀ ਮੈਂ ਤੁਹਾਨੂੰ ਦੁਪੱਟਾ ਦਿਖਾਨੀ ਆ, ਬਹੁਤ ਲਾਈਟ ਵੇਟਡ ਦੁਪੱਟਾ ਆ, ਕਲਰ ਵੀ ਬਹੁਤ ਸੋਹਣਾ ਆ। ਆ ਲਓ ਜੀ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਆਊਗਾ ਇਹਦਾ 1995, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਮੈਂ ਤੁਹਾਨੂੰ ਐਗਜ਼ੈਕਟ ਦਿਖਾਨੀ ਲੁੱਕ ਇਹਦੀ, ਬਹੁਤ ਸੋਹਣੀ ਲੁੱਕ ਦਾ ਸੂਟ ਹੈ ਇਹ ਵੀ। ਤੇ ਨੈਕਸਟ ਤੁਹਾਨੂੰ ਦਿਖਾਨੀ ਆ ਮੈਂ, ਆ ਲਓ ਜੀ ਸੂਟ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ, ਪਿਓਰ ਬਰਬਰੀ ਦੇ ਉੱਤੇ ਸੂਟ ਰਹਿਣ ਵਾਲਾ ਆ। ਡਿਜ਼ਾਈਨ ਬਹੁਤ ਸੋਹਣਾ, ਕਲਰ ਆਊਗਾ ਬਲੈਕ। ਆ ਲਓ ਜੀ, ਬਰਬਰੀ ਦੇ ਸੂਟ ਬਹੁਤ ਡਿਮਾਂਡਿੰਗ ਆਰਟੀਕਲ ਚੱਲ ਰਹੇ ਨੇ। ਆ ਲਓ ਜੀ, ਬਹੁਤ ਸੋਹਣਾ ਪੀਸ ਹੈ ਇਹ ਵੀ ਪੂਰਾ। ਤੁਹਾਨੂੰ ਦਿਖਾਨੀ ਇਹਦੀ ਲੁੱਕ ਬਹੁਤ ਸੋਹਣੀ ਰਹਿਣ ਵਾਲੀ ਆ। ਜਿੱਦਾਂ ਮਰਜ਼ੀ ਐਡਜਸਟ ਕਰਵਾ ਕੇ ਤੁਸੀਂ ਇਹਨੂੰ ਰੈਡੀ ਕਰਵਾਓ। ਪ੍ਰਾਈਸ ਆਊਗਾ ਇਹਦਾ 2295, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਔਰ ਇਹਨੂੰ ਪੂਰੇ ਨੂੰ ਵਰਕ ਦੇ ਨਾਲ, ਜਿੰਨਾ ਵੀ ਤੁਹਾਨੂੰ ਸੂਟ ਦਿਖਾਈ ਦੇ ਰਿਹਾ ਇਹ ਵਾਲਾ ਫਰੰਟ ਜਿੰਨਾ ਫਲਾਵਰਸ ਨੇ ਉੱਤੇ, ਪੂਰੇ ਨੂੰ ਇਹਨੂੰ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਹੈਂਡ ਵਰਕ ਦਾ ਪੂਰਾ ਟੱਚਅਪ ਰਹਿਣ ਵਾਲਾ ਆ, ਨਾਟ ਵਰਕ ਹੋਇਆ ਹੋਇਆ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਸੂਟ ਆਏਗਾ ਔਰ ਇਹਦੇ ਵਿੱਚ ਰਹੇਗਾ ਪਿਓਰ ਸਿਲਕ ਦੀ ਬਾਟਮ ਰਹੂਗੀ ਇਹਦੇ ਨਾਲ, ਠੀਕ ਹੈ ਜੀ। ਔਰ ਇਹਦੇ ਨਾਲ ਰਹਿਣ ਵਾਲਾ ਆ ਦੁਪੱਟਾ ਜਿਹੜਾ ਰਹੇਗਾ ਮਸਲੀਨ ਵਿਸਕੋਸ ਦਾ, ਮਸਲੀਨ ਵਿਸਕੋਸ ਦਾ ਦੁਪੱਟਾ ਆਊਗਾ। ਆ ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਕਲਰ ਚਾਰਟ ਵੀ ਮੈਂ ਦਿਖਾਣੀ ਤੁਹਾਨੂੰ। ਆ ਲਓ ਜੀ, ਆ ਰਹੂਗਾ ਇਹਦਾ ਦੁਪੱਟਾ, ਮਸਲੀਨ ਵਿਸਕੋਸ ਦਾ ਦੁਪੱਟਾ ਆ ਇਹਦੇ ਨਾਲ। ਬਹੁਤ ਸੋਹਣੀ ਲੁੱਕ ਆ। ਦੁਪੱਟੇ ਵੀ ਪੂਰੇ ਵੱਡੇ ਕੱਟਦੇ ਨੇ। ਮੈਂ ਤੁਹਾਨੂੰ ਦੁਪੱਟਾ ਓਪਨ ਕਰਕੇ ਦਿਖਾਨੀ ਇਹਦਾ। ਦੁਪੱਟੇ ਵੀ ਐਡੇ ਐਡੇ ਨੇ, ਭਾਵੇਂ ਤੁਸੀਂ ਸ਼ਰਟ ਰੈਡੀ ਕਰਵਾ ਲਓ, ਇੰਨੇ ਸੋਹਣੇ ਦੁਪੱਟੇ ਨੇ ਇਹ ਵਾਲੇ। ਔਰ ਪ੍ਰਾਈਸ ਆਊਗਾ ਇਹਨਾਂ ਦਾ 2295, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਕਿਉਂਕਿ ਪਿਓਰ ਦੇ ਆਰਟੀਕਲ ਬਹੁਤ ਸਾਰੇ ਆ ਚੁੱਕੇ ਨੇ। ਆ ਲਓ ਜੀ, ਕਲਰ ਦੇਖਿਓ ਕਿੰਨਾ ਸੋਹਣਾ, ਬਹੁਤ ਸੋਹਣਾ ਕਲਰ ਡਿਜ਼ਾਈਨ। ਪੂਰੇ ਨੂੰ ਇਹਨੂੰ ਵੀ ਕਹਿ ਲਓ ਕਿ ਪੈਨਲ ਸਟਾਈਲ ਬਣਿਆ ਹੋਇਆ ਹੈ ਵੀ, ਇਸ ਤਰ੍ਹਾਂ ਡਿਜ਼ਾਈਨਿੰਗ ਰਹਿਣ ਵਾਲੀ ਹੈ ਇਹਦੀ। ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ ਆ, ਥੋੜਾ ਜਿਹਾ ਬਰਾਊਨ ਟੋਨ ਦੇ ਵਿੱਚ ਆਏਗਾ ਸੂਟ ਇਹ। ਔਰ ਇਹ ਰਹੂਗਾ ਇਹਦਾ ਪਿਓਰ ਸਿਲਕ ਦੀ ਬਾਟਮ ਔਰ ਮਸਲੀਨ ਵਿਸਕੋਸ ਦਾ ਦੁਪੱਟਾ। ਬ੍ਰਾਂਡਡ ਆਰਟੀਕਲ ਨੇ, ਪੂਰੇ ਨੂੰ ਇਹਨੂੰ ਵੀ ਡਿਜ਼ਾਈਨ ਕੀਤਾ ਹੋਇਆ ਹੈ ਵਰਕ ਦੇ ਨਾਲ, ਜਿਵੇਂ ਸੇਮ ਸੀ ਉਹਦਾ ਹੀ ਕਲਰ ਮੈਂ ਦਿਖਾ ਰਹੀ ਹਾਂ ਤੁਹਾਨੂੰ। ਇਹ ਰਹੂਗਾ ਇਹਦਾ ਦੁਪੱਟਾ, ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਆ ਔਰ ਸੂਟ ਵੀ ਬਹੁਤ ਸੋਹਣਾ। ਜਿੰਨੇ ਸੋਹਣੇ ਸੂਟ ਓਨੇ ਸੋਹਣੇ ਦੁਪੱਟੇ ਰਹਿਣ ਵਾਲੇ ਆ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਨਾਂ ਦਾ 2295, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਲਓ ਜੀ, ਅਗਲਾ ਸੂਟ ਘੈਂਟ ਸੂਟ, ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਆ ਲਓ ਜੀ, ਜਿਹੜੇ sober simple designer suit like ਕਰਦੇ ਨੇ, ਉਹਨਾਂ ਵਾਸਤੇ ਸੂਟ ਆ। ਕੋਲੋਂ ਦਿਖਾਨੀ ਆ, ਪੂਰਾ ਵਰਕ ਰਹੂਗਾ ਸੂਟ। ਪਿਓਰ ਔਰਗੈਂਜ਼ਾ ਵਿਸਕੋਸ ਦੇ ਉੱਤੇ ਸੂਟ ਆਏਗਾ, ਠੀਕ ਹੈ ਜੀ। ਘੇਰਾ ਵੀ ਦਿਖਾਨੀ ਮੈਂ ਤੁਹਾਨੂੰ, ਘੇਰਾ ਬਣਿਆ ਹੋਇਆ ਇਸ ਤਰ੍ਹਾਂ, ਬਹੁਤ ਸੋਹਣਾ ਪਿਆਰਾ ਪੀਸ ਆ। ਸਿੰਪਲ ਜਿਹਾ ਕਲਰ ਆ, ਕਹਿ ਲਓ ਕਿ ਸਿੰਪਲ ਜਿਹੀ ਡਿਜ਼ਾਈਨਿੰਗ ਰਹਿਣ ਵਾਲੀ ਆ। ਬੈਕ ਦੀ ਪ੍ਰਿੰਟ ਦਿਖਾਨੀ ਆ, ਪਿਓਰ ਦਾ ਸੂਟ ਆਏਗਾ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਸਿੰਪਲ ਸੋਬਰ ਜਿਹਾ। ਔਰ ਇਹਦੇ ਵਿੱਚ ਤੁਹਾਨੂੰ ਮੈਂ ਬਾਜ਼ੂ ਦਾ ਜਿਹੜਾ ਫੈਬਰਿਕ ਆ, ਉਹ ਦਿਖਾ ਦਿੰਦੀ ਆ, ਉਹ ਅਲੱਗ ਤੋਂ ਦਿੱਤਾ ਗਿਆ ਹੈ ਬਾਜ਼ੂ ਦਾ ਫੈਬਰਿਕ। ਬਹੁਤ ਸੋਹਣਾ ਕਲਰ ਹੈ, ਸਿੰਪਲ ਸੋਬਰ ਜਿਹਾ ਸੂਟ ਹੈ ਇਹ ਵਾਲੇ। ਆ ਲਓ ਜੀ, ਕੱਪੜਾ ਵੀ ਬਹੁਤ ਕੂਲ ਹੈ। ਜਿਵੇਂ ਡਿਜ਼ਾਈਨਿੰਗ ਇਹਦੀ ਕੂਲ ਹੈ, ਐਜ਼ it is same ਕੱਪੜਾ ਵੀ ਬਹੁਤ ਕੂਲ ਰਹਿਣ ਵਾਲਾ ਆ। ਔਰ ਇਹ ਰਹੂਗਾ ਇਹਦਾ ਪਿਓਰ ਸਿਲਕ ਦੀ ਬਾਟਮ ਨਾਲ ਟੋਨ ਟੂ ਟੋਨ। ਔਰ ਇਹਦਾ ਰਹਿਣ ਵਾਲਾ ਹੈ ਦੁਪੱਟਾ ਬਹੁਤ ਹੀ ਪਿਆਰੀ ਲੁੱਕ ਦੇ ਵਿੱਚ, ਫੁੱਲੀ ਵਰਕਡ। ਸੇਮ ਪ੍ਰਾਈਸ ਰਹੂਗਾ 2295 ਇਹਦਾ ਵੀ। ਚਨੌਨ ਦਾ ਦੁਪੱਟਾ ਆਊਗਾ, ਪਿਓਰ ਚਨੌਨ ਦਾ। ਦੁਪੱਟੇ ਹੀ ਪਿਓਰ ਚਨੌਨ ਦੇ ਜਿਹੜੇ ਲੈਂਦੇ, ਉਹਨਾਂ ਨੂੰ ਪਤਾ ਹੈਗਾ ਕਿ 1500-1600 ਰੁਪਏ ਦਾ ਦੁਪੱਟਾ ਹੀ ਆਂਦਾ ਚਨੌਨ ਦਾ, ਜੇ ਤੁਸੀਂ ਲੈਣ ਜਾਂਦੇ ਆ। ਪਿਓਰ ਚਨੌਨ ਦਾ ਫੁੱਲੀ ਵਰਕਡ ਦੁਪੱਟਾ, ਕੋਲੋਂ ਦਿਖਾਨੀ ਆ, ਫੁੱਲੀ ਵਰਕਡ ਰਹਿਣ ਵਾਲਾ ਦੁਪੱਟਾ, ਬਹੁਤ ਪਿਆਰਾ ਕਹਿ ਲਓ ਕਿ ਇਹਦੀ ਕ੍ਰੀਏਸ਼ਨ ਰਹਿਣ ਵਾਲੀ ਆ। ਜਿਹਨੂੰ ਵੀ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਅਗਲਾ ਕਲਰ ਮੈਂ ਤੁਹਾਨੂੰ ਦਿਖਾਨੀ ਆ ਇਹਦਾ। ਆ ਲਓ ਜੀ, ਅਗਲਾ ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ ਆ। ਆ ਲਓ ਜੀ, ਕਲਰ ਦੋਨੋਂ ਹੀ ਬਹੁਤ ਸੋਹਣੇ ਆ। ਆ ਲਓ ਜੀ, ਦੋ ਦਾ ਕਲਰ ਚਾਰਟ ਆ ਮੇਰੇ ਕੋਲ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ ਇਹ ਵੀ, ਪ੍ਰਿੰਟਿੰਗ ਬਹੁਤ ਸੋਹਣੀ। ਫਰੰਟ ਤੁਹਾਨੂੰ ਦਿਖਾਨੀ, ਇਸ ਤਰ੍ਹਾਂ ਰਹੂਗਾ ਇਹਦਾ ਘੇਰਾ, ਬਹੁਤ ਪਿਆਰਾ ਪੀਸ ਆ। ਆ ਲਓ ਜੀ, ਔਰ ਇਹ ਵਾਲਾ ਰਹੂਗਾ ਇਹਦਾ silk the bottom, same tone to tone, 3 metre ਦੇ ਲਾਗੇ ਬਾਟਮ ਆਊਗੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਇੱਕ ਪੀਸ ਪੂਰਾ ਓਪਨ ਕਰਕੇ ਦਿਖਾਨੀ ਆ। ਬਹੁਤ ਸੋਹਣਾ, ਪੂਰੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਹੈ, ਪਿਓਰ ਚਨੌਨ ਦਾ, ਪੂਰੀ ਫਿਨਿਸ਼ਿੰਗ ਰਹਿਣ ਵਾਲੀ ਹੈ ਦੁਪੱਟੇ ਦੀ। ਫੋਰ ਸਾਈਡ ਪੂਰੀ ਫਿਨਿਸ਼ਿੰਗ ਦੇ ਨਾਲ ਇਹਨੂੰ ਰੈਡੀ ਕੀਤਾ ਗਿਆ ਆ। ਔਰ ਪੂਰੇ ਨੂੰ ਕਹਿ ਲਓ ਕਿ ਵਰਕਡ ਰਹੂਗਾ ਦੁਪੱਟਾ, ਫੁੱਲੀ ਵਰਕਡ ਆ। ਬਹੁਤ ਸੋਹਣਾ ਤਰੀਕੇ ਦੇ ਨਾਲ ਇਹਨੂੰ ਆਰੀ ਵਰਕ ਦੇ ਨਾਲ ਡਿਜ਼ਾਈਨ ਕੀਤਾ। ਸੌਫਟ ਕੁਆਲਿਟੀ ਰਹਿਣ ਵਾਲੀ ਆ ਬਹੁਤ ਹੀ। ਤੇ ਇਹ ਰਹੂਗਾ ਇਸ ਵੀਡੀਓ ਦਾ ਲਾਸਟ ਆਰਟੀਕਲ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਅੱਜ ਮੈਨੂੰ ਇੱਕ ਮੈਮ ਹੁਣੀ ਮੈਸੇਜ ਕੀਤਾ ਸੀ, ਉਹਨਾਂ ਨੇ ਫਸਟ ਟਾਈਮ ਮੇਰੇ ਤੋਂ ਸ਼ਾਪਿੰਗ ਕੀਤੀ ਆ ਤੇ ਉਹਨਾਂ ਨੇ ਮੈਨੂੰ ਮਤਲਬ ਕਨਫਰਮੇਸ਼ਨ ਲਈ ਪੁੱਛਿਆ ਕਿ ਤੁਸੀਂ ਮਤਲਬ ਫਰਾਡ ਤਾਂ ਨਹੀਂ ਕਰਦੇ ਹੈਗੇ। ਮੈਮ, 110% ਕਹਿ ਸਕਦੀ ਹਾਂ ਮੈਂ ਕਿ ਸਾਡੇ ਕੋਲ ਜਿੱਦਾਂ ਕਹਿ ਲਓ ਕਿ ਆਫੀਸ਼ੀਅਲੀ ਸਾਡਾ ਚੈਨਲ ਹੈ, ਠੀਕ ਹੈ ਜੀ, ਆਪਣੇ YouTube ਦੇ ਉੱਤੇ। ਤੁਹਾਨੂੰ ਕੋਈ ਲੱਗਦਾ ਹੈਗਾ, ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈ ਸਕਦੇ ਆ, ਕੋਈ ਪ੍ਰੋਬਲਮ ਨਹੀਂ। ਸੇਮ ਡੇ 2 ਵਜੇ ਤੋਂ ਪਹਿਲਾਂ ਅਗਰ ਤੁਹਾਡਾ ਬੁਕਿੰਗ ਹੁੰਦੀ ਆ ਤਾਂ ਸਾਡਾ ਸੇਮ ਡੇ, ਅਗਰ ਛੁੱਟੀ ਨਹੀਂ ਹੈਗੀ ਕੋਈ ਗਵਰਨਮੈਂਟ ਛੁੱਟੀ, ਠੀਕ ਹੈ ਜੀ, ਸੇਮ ਡੇ ਪਾਰਸਲ ਨਿਕਲਦੇ ਹੈਗੇ ਆ, ਕੋਈ ਦਿੱਕਤ ਨਹੀਂ। ਜਿਨ੍ਹਾਂ ਨੂੰ ਰੈਗੂਲਰ ਪਾਰਸਲ ਮਿਲਦੇ ਆ, ਹੁਣ ਮੈਂ ਰਿਕੁਐਸਟ ਕਰੂੰਗੀ ਕਿ ਉਹ ਵਾਲੇ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਸਾਡੇ ਪਾਰਸਲ ਟਾਈਮ ਟੂ ਟਾਈਮ ਹੁੰਦੇ ਆ, ਕੋਈ ਫਰਾਡ ਵਾਲਾ ਕੋਈ ਕੰਮ ਤਾਂ ਨਹੀਂ ਹੈਗਾ ਸਾਡੇ ਕੋਲ। ਇਹ ਚੀਜ਼ਾਂ ਵੀ ਮਤਲਬ ਮੈਟਰ ਕਰਦੀਆਂ, ਕਿਉਂਕਿ ਜਦੋਂ ਮੈਨੂੰ ਉਹਨਾਂ ਨੇ ਪੁੱਛਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਬਈ ਇਸ ਤਰ੍ਹਾਂ ਹੋਇਆ ਸੀ ਵੀ ਮੈਂ ਕਿਸੇ ਨੂੰ ਪੇ ਕੀਤਾ ਤੇ ਅੱਜ ਤੱਕ ਮੈਨੂੰ ਸੂਟ ਰਿਸੀਵ ਨਹੀਂ ਹੋਇਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਮੈਮ, ਸਾਡੇ ਕੋਲ ਇੱਦਾਂ ਦਾ ਕੋਈ ਕੰਮ ਨਹੀਂ ਹੈਗਾ। ਸੇਮ ਡੇ ਸਾਡੇ ਕਹਿ ਲਓ ਕਿ ਪਾਰਸਲ ਨਿਕਲ ਜਾਂਦੇ ਆ, ਚਾਹੇ ਥੋੜ੍ਹੇ ਹੋਣ ਚਾਹੇ ਬਹੁਤੇ ਹੋਣ, ਸਾਰੇ ਅਸੀਂ ਸੇਮ ਡੇ ਕੱਢੀ ਦੀ ਕੋਸ਼ਿਸ਼ ਕਰੀਦੀ ਆ, ਠੀਕ ਹੈ ਜੀ।
ਬਾਕੀ ਕੋਈ ਵੀ ਮਤਲਬ ਕਹਿ ਲਓ ਕਿ ਇਨਕੁਆਇਰੀ ਕਰਨੀ ਹੋਵੇ, ਤੁਸੀਂ ਕਾਲ ਕਰ ਸਕਦੇ ਆ, ਕੋਈ ਚੱਕਰ ਨਹੀਂ ਹੈਗਾ ਜੀ। ਠੀਕ ਹੈ ਜੀ, ਤੇ ਬਾਕੀ ਇਹਦੇ ਨਾਲ ਹੀ ਵੀਡੀਓ ਨੂੰ ਕਰਦੇ ਆ ਆਪਾਂ ਐਂਡ। ਉਮੀਦ ਕਰਦੇ ਆ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। Thank you.